ਕੁਮਾਨੀ ਕਰਦੇ ਕਦਾਰ ਉਹ ਬੜੀ ਬੰਕਰ ਕਰਦੇ ਮੋਟੇ ਨੂੰ ਉਹਨੂੰ ਅਰਲੀ ਬਣਾਉਂਦੇ ਆਓ ਹਾਥੀ ਸੀਟ ਅੰਦਰ

I um... ਅੱਜ ਸਿਲੈ ਨੂੰ ਕੋਲੋਂ ਮਾਤਾ ਸ਼ਾਟ ਲੈਣੇ ਨੇ

jana pakai bana ba ਜਿਹੜੀ ਅੱਜ ਕਾਰਵਾਈ ਕਰਤਾਰ ਨਗਰ ਦੇ ਵਿੱਚ ਹੋ ਰਹੀ ਹੈ ਤੇ ਹੋਰ ਬਾਕੀ ਰਹਿੰਦੇ ਤੇ ਹੋਣੀ ਹੈ ਉਹ ਇਹ ਨਾ ਸਮਝਣ ਵੀ ਜੇ ਅਸੀਂ ਪਲਾਟ ਲੈ ਲਏ ਵੀ ਸ਼ਾਇਦ ਸਰਕਾਰ ਨੂੰ ਨਹੀਂ ਪਤਾ ਜਾਂ ਕਮੇਟੀ ਵਾਲਿਆਂ ਨੂੰ ਨਹੀਂ ਪਤਾ ਜਾਂ ਪੁਲਿਸ ਪ੍ਰਸ਼ਾਸਨ ਨੂੰ ਕਿਸੇ ਨੂੰ ਨਹੀਂ ਪਤਾ ਸਾਰੇ ਉਹ ਪਲਗਟ ਹੋ ਜਾਣਾ ਨੇ ਪਤਾ ਲੱਗ ਜਾਣਾ ਕਿਉਂਕਿ 11 ਨੰਬਰ ਬਾਰਦਾ ਮੈਂ ਇੰਚਾਰਜਾਂ ਜੁੱਧਨ ਸੈਮਰਦਾ ਉੱਥੋਂ ਸਾਰੇ ਪੱਛ ਕੇ ਇੱਧਰ ਨੂੰ ਆ ਗਏ ਨੇ ਬਈ ਉੱਥੋਂ ਤਾਂ ਕਿ ਮੇਰੀ ਪੂਰੀ ਸਖਤਾਈ ਹੈ ਮੈਂ ਕਿਸੇ ਨੂੰ ਉੱਥੇ ਨਸਾਂ ਨਹੀਂ ਬੇਚਣ ਦੰਦਾ ਜਦੋਂ ਆਈਪੀਐਸ ਡਾਕਟਰ ਜੋਤੀ ਜੱਜਵੜੀ ਵੈਂਸ ਜਿਨ੍ਹਾਂ ਨੇ ਕਿ ਉੱਥੇ ਜਦੋਂ ਮਕਾਨ ਤਾਇਸੀ ਪੁਲਿਸ ਪ੍ਰਸ਼ਾਸਨ ਨੇ ਤਾਂ ਉਦੋਂ ਇਹ ਸਾਰੇ ਇੱਧਰ ਹੀ ਹਿਲਚੁਲ ਕਰ ਲਈ ਇਹਨਾਂ ਨੇ ਉੱਥੋਂ ਸਾਰੇ ਭੱਜਿਆ ਇੱਕ ਮਹੀਨਾ ਬਿਲਕੁਲ ਕੋਈ ਕੁਝ ਨਹੀਂ ਵਿਕਿਆ ਉੱਥੇ ਇੱਕ ਮਹੀਨੇ ਦੇ ਬਾਅਦ ਪਤਾ ਨਹੀਂ ਉਹ ਕਿਹੜਾ ਲੀਡਰ ਹੈ ਉਹ ਕਿਹੜੇ ਕਿੰਗ ਨੇ ਜਿਨ੍ਹਾਂ ਨੇ ਦੁਬਾਰਾ ਕੋਈ ਸੈਟਿੰਗ ਕਰਕੇ ਉੱਥੇ ਨਸ਼ਾ ਵਕਾਉਣਾ ਸ਼ੁਰੂ ਕੀਤਾ ਤੇ ਬਾਹਰ ਆ ਕੇ ਵੇਚਣ ਲੱਗੇ ਨੇ ਇਸ ਕਰਕੇ ਮੈਂ ਡਾਕਟਰ ਜੋਤੀ ਜੱਜਪੁਰਾ ਤੇ ਮਾਂ ਸਰਕਾਰ ਦਾ ਬਹੁਤ ਧੰਨਵਾਦੀਆਂ ਕਿ ਬਹੁਤ ਵਧੀਆ ਕੰਮ ਹੋ ਰਿਹਾ ਜੇ ਇਦਾਂ ਕੰਮ ਹੁੰਦੇ ਰਹਿਣਗੇ ਤਾ ਸਾਡਾ ਬਿਲਕੁਲ ਸਚਾਈਆ ਸੁਪਨਾ ਭਗਵੰਤ ਮਾਨ ਦਾ ਪੂਰਾ ਹੋਊਗਾ ਦੰਗਲਾ ਪੰਜਾਬ ਬਣਊਗਾ ਜਿਹੜਾ ਕਹਿੰਦੇ ਦੰਗਲਾ ਪੰਜਾਬ ਮੇਰਾ ਦੰਗਲਾ ਪੰਜਾਬ ਇਹ ਬਹੁਤ ਵਧੀਆ ਬਰਲਾ ਹੋ ਰਿਹਾ ਮੈਂ ਪੁਲਿਸ ਪ੍ਰਸ਼ਾਸਨ ਦਾ ਤੇ ਮਾਨ ਸਰਕਾਰ ਦਾ ਤੇ ਲੋਕਾਂ ਦਾ ਉਹ ਲੋਕਾਂ ਨੂੰ ਮੈਂ ਬੇਨਤੀ ਕਰਦਾ ਕਿ ਸਾਥ ਦੇਵੋਗੇ ਤਾਂ ਦੰਗਲਾ ਪੰਜਾਬ ਬਣਨਾ ਕਿਉਂਕਿ ਮਕਾਨਾਂ ਦੀ ਕੋਈ ਗੱਲ ਨਹੀਂਗੀ ਮਕਾਨ ਤਾਂ ਬਣ ਜਾਣਗੇ ਰੋਟੀ ਕੱਪੜਾ ਔਰ ਮਕਾਨ ਇਹ ਤਾਂ ਦੇਦੂ ਭਗਵੰਤ ਮਾਨ ਕੋਈ ਗੱਲ ਨਹੀਂ ਦੁਬਾਰਾ ਬਣ ਜੂਗਾ ਪਰ ਪਰ ਪੁੱਤ ਨਹੀਂ ਇਨਸਾਨ ਨਹੀਂ ਬਣਨੇ ਜਿਹੜੇ ਲੋਕਾਂ ਦੇ ਪੁੱਤਲ ਨੇ ਬڑے بڑے ਨੌਜਵਾਨ ਟੀਕੇ ਲਾ ਕੇ ਉੱਥੇ ਗਿਰ ਪੈਂਦੇ ਨੇ ਤੇ ਉੱਥੇ ਪੂਰੇ ਹੁੰਦੇ ਨੇ ਉਹਨਾਂ ਦੇ ਭੈਣਾ ਦੇ ਭਰਾਵਾਂ ਦੇ ਜਿਹੜੇ ਗੁੱਟ ਸੁਣਨੇ ਹੋਗੇ ਉਹ ਲਖੜੀ ਆਗਾਸ ਤੇ ਮਿਲਣ ਗਿਆ ਉਹਨਾਂ ਦੇ ਤਿਆਰ ਖਤਮ ਹੋ ਗਏ ਮੈਂ ਬਹੁਤ ਸਾਡੇ ਦਾ ਬਹੁਤ ਧੰਨਵਾਦ ਕਰਦਾ ਜੋ ਕਿ ਜਿਹੜਾ ਅੱਜ ਦੇ ਸਮੇਂ ਚੱਲ ਰਿਹਾ ਜੁੱਧ ਨਸਿਆਂ ਵਿੱਚ ਆਮ ਆਦਮੀ ਪਾਰਟੀ ਜਿੰਦਾਬਾਦ ਕਿਸੇ ਲਖਾਂ ਦੇ ਉੱਪਰ ਕਾਰਵਾਈ ਹੋਈ ਹੈ ਅੱਜ ਖੰਨਾ ਪੁਲਿਸ ਤੇ ਖੰਨਾ ਦੀ ਐਡਮਿਨਿਸਟ੍ਰੇਸ਼ਨ ਵੱਲੋਂ ਇੱਕ ਨਸ਼ੇ ਦਾ ਤਸਕਰ ਵਿੱਕੀ son of ਬਿੱਟੂ ਜੋ ਮੀਟ ਮਾਰਕੀਟ 'ਚ ਦਾ ਰਹਿਣ ਵਾਲਾ ਹੈਗਾ ਹਾਲ ਫਿਲਹਾਲ ਜੋ ਕਰਤਾਰਨਗਰ ਰਹਿ ਰਿਹਾ ਹੈਗਾ ਉਹਦੇ ਇੱਕ ਇਲੀਗਲ ਕੰਸਟਰਕਸ਼ਨ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈਗੀ ਆ ਜਿਹੜਾ ਵਿੱਕੀ ਹੈਗਾ ਹਾਲ ਫਿਲਹਾਲ ਜੇਲ੍ਹ 'ਚ ਹੈਗਾ ਤੇ ਇਹਦੇ ਉੱਪਰ ਦੋ ਐਨਡੀਪੀਐਸ ਦੇ ਮੁਕਦਮੇ ਹੈ ਇੱਕ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ 1.5 ਕਿਲੋ ਆਈਸ ਤੇ 1 ਕਿਲੋ ਆਫੀ ਮੇਦੇ ਕੋਲੋਂ ਬਰਾਮਦ ਹੋਈ ਸੀਗੀ ਤੇ ਅੱਜ ਜੋ ਇਹਦੀ ਇਲੀਗਲ ਕੰਸਟਰਕਸ਼ਨ ਹੈ ਇਹਦੇ ਉੱਪਰ ਮਿਊਂਸਿਪੈਲਿਟੀ ਵੱਲੋਂ ਇੱਕ ਐਕਸ਼ਨ ਕੀਤਾ ਜਾ ਰਿਹਾ ਹੈਗਾ ਖੰਨਾ ਪੁਲਿਸ ਇੱਥੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਪਹੁੰਚੀ ਹੋਈ ਹੈਗੀ ਤੇ ਖੰਨਾ ਪੁਲਿਸ ਐਂਡ ਪੂਰਗ ਪੂਰਾ ਹੀ ਜੋ ਐਡਮਿਨਿਸਟ੍ਰੇਸ਼ਨ ਹੈ ਉਹਦਾ ਜੋ ਹੀ ਯੋਧ ਨਸ਼ੇ ਵਿਰੋਧੀ ਜੋ ਕਾਰਵਾਈ ਚੱਲ ਰਹੀ ਹੈਗੀ ਬੀਤੇ ਮਾਰਚ ਤੋਂ ਲੈ ਕੇ ਹੁਣ ਤੱਕ ਬਹੁਤ ਜ਼ਿਆਦਾ ਵਧੀਆ ਕੰਮ ਰਿਹਾ ਹੈ ਖੰਨਾ ਸਪੈਸ਼ਲੀ ਜ਼ਿਲ੍ਹੇ ਦੇ ਵਿੱਚ ਅਸੀਂ 900 ਤੋਂ ਵੱਧ ਪੈਡਲਰਸ ਵਗੈਰਾ ਹੁਣ ਤੱਕ ਫੜ ਲਏ ਆ ਤੇ ਅੱਗੇ ਵੀ ਇਦਾਂ ਦੀ ਕਾਰਵਾਈ ਚੱਲਦੀ ਰਹੇਗੀ ਮੈਡਮ ਹੋਰ ਜੋ ਨਸ਼ਾ ਤਸਕਰ ਖੰਨੇ ਦੇ ਵਿੱਚੋਂ ਹੋਰ ਵੀ ਸਾਡੀ ਨਿਗਰਾਨੀ ਚਾ ਉੱਥੇ ਵੀ ਪੰਜਾਬ ਚੱਲੂ ਜੇ ਇਹ ਅ ਦੇਖੀਏ ਪਹਿਲਾਂ ਵੀ ਮੈਂ ਜੀਵੇ মিডিਆ ਨੂੰ ਦੱਸਿਆ ਹੈਗਾ ਕਿ ਲੀਗਲੀ ਅਸੀਂ ਜੋ ਨਸ਼ੇ ਦੇ ਤਸਕਰ ਇਨਾਂ ਦੀ ਪ੍ਰਾਪਰਟੀਆਂ ਵਗੈਰਾ ਨੂੰ ਵੈਰੀਫਾਈ ਕਰਦੇ ਰਹਿੰਦੇ ਤੇ ਇਹ ਕਾਰਵਾਈ ਹੁੰਦੀ 68 ਐਫ ਵਾਲੀ ਜੋ ਐਨਡੀਪੀਐਸ ਐਕਟ ਦੇ ਅੰਦਰ ਹੁੰਦੀ ਹੈ ਉਹਦਾ ਵੀ ਅਸੀਂ ਕਰਾਉਂਦੇ ਰਹਿੰਦੇ ਤਾਂ ਇਦਾਂ ਦੀ ਅਸੀਂ 15 ਕੇ ਤਕਰੀਬਨ ਪ੍ਰਾਪਰਟੀਆਂ ਫ੍ਰੀਜ਼ ਕਰਾ ਚੁੱਕੇ ਜਿੱਥੇ ਇਸੀ ਪ੍ਰਕਿਰਿਆ ਦੇ ਵਿੱਚ ਜਦੋਂ ਅਸੀਂ ਜੋ ਪ੍ਰਾਪਰਟੀਆਂ ਇਹਨਾਂ ਨੂੰ ਵੈਰੀਫਾਈ ਕਰਾਉਂਦੇ ਜੋ ਇਲੀਗਲ ਨਿਕਲਦੀ ਹੈ ਉਹਦੇ ਉੱਪਰ ਫਿਰ ਐਫਆਈਆਰ ਜੋ ਇਦਾਂ ਦਾ ਐਕਸ਼ਨ ਹੁੰਦਾ ਹੈਗਾ ਤੋ ਅੱਗੇ ਵੀ ਅਗਰ ਕੋਈ ਇਲੀਗਲ ਕੰਸਟਰਕਸ਼ਨ ਜਿੱਦਾਂ ਦੀ ਮਿਲਦੀ ਹੈਗੀ ਜਿਹਦੇ ਉੱਪਰ ਐਕਸ਼ਨ ਹੋ ਸਕਦਾ ਤੋ ਜ਼ਰੂਰ ਕੀਤਾ ਜਾਏਗਾ ਮੈਨੂੰ ਜਿੱਦਾਂ ਇੱਥੇ ਗੱਲ ਸਾਹਮਣੇ ਆਈ ਹੈ ਜਿਵੇਂ ਤੁਸੀਂ ਮੀਟ ਮਾਰਕੀਟ ਚ ਬਿਲਕੁਲ ਸ਼ਕੰਜਾ ਕਰਕੇ ਤਾਂ ਹੈ ਉੱਥੋਂ ਮੂਵ ਹੋ ਕੇ ਆਪਣੀ ਪ੍ਰਾਪਰਟੀ ਬਣਾਉਣ ਨੇ ਜਮਾਨਤਾਂ ਦੇ ਲਈ ਇਹਦੀ ਵੀ ਕੋਈ ਇਨਵੈਸਟੀਗੇਸ਼ਨ ਹੋਊਗੀ ਜੀ ਜੀ ਉਹ ਚੱਲਦੇ ਰਹਿੰਦਾ ਹੈਗਾ ਉਹੀ ਮੈਂ ਕਹਿ ਰਹੀ ਹਾਂ ਕਿ ਇਹ ਪਹਿਲਾਂ ਮੀਟ ਮਾਰਕੀਟ ਰੰਗੇ ਸੀਗੇ ਹੁਣ ਇੱਥੇ ਸ਼ਿਫਟ ਹੋਏ ਆ ਤੇ ਜਿੱਦਾਂ ਦੇ ਹੋਰ ਵੀ ਬੰਦੇ ਹੈ ਉਹਨਾਂ ਦੇ ਉੱਪਰ ਵੀ ਐਕਸ਼ਨ ਹੋਏਗਾ ਤੇ ਇਹਦੇ ਨਾਲ ਨਾਲ ਹੀ ਪੁਲਿਸ ਪੂਰੀ ਕੀ ਪੂਰੀ ਸਟ੍ਰੈਟਜੀ ਬਣਾ ਕੇ ਦੀ ਨਾਮ ਹੈ ਜੀ ਤੁਹਾਡਾ ਹਾਂ ਜੀ ਸਰ ਸ਼ਾਲੂ ਹਲੂ ਜੀ ਕੀ ਮਸਲਾ ਹੈ ਤੁਹਾਡੇ ਘਰ ਤੇ ਅੱਜ ਬਲਦੂ ਸਰ ਕੋਈ ਮਸਲਾ ਨਹੀਂ ਸੀਗਾ ਮੇਰੇ ਘਰ ਵਾਲਾ ਪਿੰਦਾ ਖਾਂਦਾ ਸੀਗਾ ਦੋ ਪਰਚੇ ਸੀਗੇ ਉਤੋਂ ਦਰਜ ਕਦੀ ਹੱਥੀ ਇਹਨਾਂ ਨੇ ਕੁਝ ਬਰਾਮਤੀ ਨਹੀਂ ਸੀ ਕੀਤਾ ਹੈਗਾ ਉਹਦੇ ਤੋਂ ਠੀਕ ਆ ਉਹਦੀ ਲੱਤ ਖਰਾਬ ਆ ਸਾਨੂੰ ਨਹੀਂ ਸੀ ਪਤਾ ਵੀ ਉਹ ਕੀ ਕਰਦਾ ਕਿ ਨਹੀਂ ਕਰਦਾ ਸੀਗਾ ਇੱਕ ਤਾਂ ਉਹ ਨਸ਼ਾ ਕਰਦਾ ਸੀਗਾ ਇੱਕ ਨੂੰ ਡਰਿੰਗ ਦਾ ਨਸ਼ਾ ਸੀਗਾ 24 ਘੰਟੇ ਉਹ ਆਪਣਾ ਨਸ਼ੇ 'ਚ ਰਹਿੰਦਾ ਸੀ ਬਾਕੀ ਕੁਝ ਮੈਂ ਆਪਣਾ ਪ੍ਰੈਸ ਦਾ ਕੰਮਕੁਮ ਕਰਦੀ ਸੀ ਮੇਰਾ ਬੇਟਾ 8-9 ਸਾਲਾਂ ਤੋਂ ਬਾਜ਼ਾਰ ਦੇ ਵਿੱਚ ਲੱਗਿਆ ਹੋਇਆ ਸੀਗਾ ਅਸੀਂ ਆਪਣਾ ਕੰਮ ਕਰਦੇ ਸੀ ਆਪਣੀ ਮਿਹਨਤ ਕਰਦੇ ਸੀ ਜਿਸ ਦੇ ਨਾਲ ਅਸੀਂ ਘਰ ਬਣਾਇਆ ਵਾ ਠੀਕ ਆ ਸੀ ਨਕਸ਼ਾ ਜਿੱਤੋਂ ਬਣਵਾਇਆ ਸੀ ਨਕਸ਼ੇ ਵਾਲੇ ਨੂੰ ਅਸੀਂ 13000 ਰੁਪਇਆ ਦਿੱਤਾ ਸੀਗਾ ਉਸ ਟਾਈਮ ਉਹਨੇ ਸਾਨੂੰ ਇਹ ਗੱਲ ਨਹੀਂ ਦੱਸੀ ਸੀ ਵੀ ਤੁਹਾਡਾ ਨਕਸ਼ਾ ਨਹੀਂ ਪਾਸ ਹੈਗਾ ਠੀਕ ਆ ਇਸ ਕਲੋਨੀ 'ਚ ਨਕਸ਼ਾ ਤਾਂ ਕਿਸੇ ਦਾ ਵੀ ਨਹੀਂ ਪਾਸ ਹੈਗਾ ਠੀਕ ਆ ਨਾ ਬਾਕੀ ਇਹ ਜੋ ਕੁਝ ਵੀ ਸਾਡੇ ਨਾਲ ਹੋਇਆ ਆ ਧੱਕਾ ਹੋ ਰਿਹਾ ਸਰ ਸਾਡੇ ਨਾਲ ਠੀਕ ਆ ਅਸੀਂ ਕਹਿੰਦੇ ਅਸੀਂ ਇਹਨਾਂ ਦੇ ਨਾਲ ਸੀਗੇ ਜਿਹੜੇ ਨਸ਼ਾ ਕਰਦੇ ਆ ਜਾਂ ਵੇਚਦੇ ਆ ਅਸੀਂ ਇਹਨਾਂ ਦੇ ਨਾਲ ਸੀਗੇ ਅਸੀਂ ਸਪੋਰਟਰ ਕਰਨ ਨੂੰ ਤਿਆਰ ਸੀਗੇ ਕਿਉਂਕਿ ਅਸੀਂ ਆਪ ਪਰੇਸ਼ਾਨ ਸੀਗੇ ਇਹ ਚੀਜ਼ਾਂ ਤੋਂ ਨਹੀਂ ਸਰ ਮੈਨੂੰ ਕੋਈ ਨੋਟਿਸ ਨਹੀਂ ਸੀ ਹੈ ਨਹੀਂ ਮੈਨੂੰ ਨੋਟਿਸ ਨਹੀਂ ਮਿਲਿਆ ਸੀ ਹਾਂਜੀ ਉਹ ਕੰਮ ਤੇ ਗਏ ਹੋਏ ਸੀਗੇ ਉਹਨਾਂ ਦਾ ਵਿੱਕੀ ਹਾਂਜੀ ਪਿਤਾ ਦਾ ਨਾਮ ਕੀ ਹੈ ਬਿੱਟੂ ਬਿੱਟੂ ਤੁਹਾਡੇ ਘਰ ਕਿਹੜਾ-ਕੌਣ ਮੈਂਬਰ ਹੈ ਮੇਰੇ ਦੋ ਬੇਟੇ ਆ ਇੱਕ ਬੇਟੀ ਆ ਇੱਕ ਮੈਂ ਆ ਮੇਰੇ ਹਸਬੰਡ ਸੀਗੇ ਉਹ ਉਧਰ ਹੀ ਰਹਿੰਦੇ ਸੀਗੇ ਸਾਨੂੰ ਹੋ ਗਿਆ ਸਾਲ ਹੋ ਗਿਆ ਸਾਨੂੰ ਰਹਿੰਦੇ ਹਨ ਕਿੱਥੇ ਰਹਿੰਦੇ ਸੀ ਅਸੀਂ ਮੀਟ ਮਾਰਕੀਟ ਚ ਇਸੇ ਨਸ਼ੇ ਦੇ ਕਾਰਨ ਅਸੀਂ ਸਰ ਮੀਟ ਮਾਰਕੀਟ ਛੱਡ ਗਏ ਆ ਅਸੀਂ ਆਪਣੇ ਮੁੰਡੇ ਦੀ ਖਾਤ ਆਪਣੇ ਬੱਚਿਆਂ ਦੀ ਖਾਤਰ ਅਸੀਂ ਇੱਧਰ ਆਏ ਸੀਗੇ ਵੀ ਠੀਕ ਆ ਅਸੀਂ ਗੰਦ ਚੋਂ ਨਿਕਲ ਜੀਏ ਜੇ ਅਸੀਂ ਇਹੀ ਕੰਮ ਕਰਨੇ ਹੁੰਦੇ ਅਸੀਂ ਉਧਰ ਹੀ ਰਹੀ ਜਾਂਦੇ ਸਾਡਾ ਆਪਣਾ ਮਕਾਨ ਸੀਗਾ ਉਹ ਫਿਰ ਸਾਨੂੰ ਇੱਧਰ ਆਉਣ ਦੀ ਕੀ ਲੋੜ ਸੀਗੇ ਇੱਧਰ ਘਰ ਬਣਾ ਕੇ ਰਹਿਣਾ ਕਿਉਂ ਸੀਗਾ ਅਸੀਂ